ਸਤਿ ਸ਼੍ਰੀ ਅਕਾਲ ਦੋਸਤੋ, ਮੈਂ Navdeep Singh Virk, Virk Ayrshire farm Shergarh ਤੋਂ। ਦੋਸਤੋ, ਆਪਾਂ ਨੂੰ ਇੱਕ ਵੀਰ ਦਾ ਕਮੈਂਟ ਆਇਆ ਸੀ ਕਿ ਤੁਸੀਂ ਸਿੰਕਰੋਨਾਈਜੇਸ਼ਨ ਉੱਪਰ ਜਿਹੜੀ ਇਹ ਵੀਡੀਓ ਬਣਾਓ। ਸੋ ਦੋਸਤੋ, ਮੈਂ ਸਾਰਿਆਂ ਨੂੰ ਇੱਕੋ ਹੀ ਨਿਵੇਦਨ ਕਰਦਾ, ਬੇਨਤੀ ਕਰਦਾ ਤੇ ਆਪਣਾ 10-12 ਸਾਲ ਦਾ ਐਕਸਪੀਰੀਅੰਸ ਤੁਹਾਡੇ ਨਾਲ ਜਿਹੜਾ ਸ਼ੇਅਰ ਕਰਦਾ। ਦੋਸਤੋ, ਅਗਰ ਤੁਸੀਂ ਚੰਗੀ ਨਿਊਟ੍ਰੀਸ਼ਨ, ਚੰਗੀ ਡਾਈਟ ਦਿਓਗੇ ਤਾਂ ਤੁਹਾਨੂੰ ਫਾਰਮ ਤੇ ਨੈਚੁਰਲ ਹੀਟ ਦੇ ਉੱਪਰ ਹੀ ਗਾਵਾਂ ਗੱਭਣ ਤੁਹਾਡੀਆਂ ਖੜ੍ਹ ਜਾਣਗੀਆਂ ਬਾਈ ਜੀ। ਅਗਰ ਤੁਸੀਂ ਚੰਗਾ ਸੀਮਨ ਰੱਖਦੇ ਪਏ ਹੋ, ਅਗਰ ਤੁਹਾਡੇ ਕੋਲ 40-50 ਡੰਗਰ ਨੇ ਤਾਂ ਤੁਸੀਂ ਆਏ ਸਾਲ ਦਾ ਇੱਕ ਬੁੱਲ ਤਿਆਰ ਕਰ ਲਓ, 3-4 ਸਾਲ ਤੁਹਾਨੂੰ ਲੋੜ ਨਹੀਂ ਪੈਣੀ, 3-4 ਸਾਲ ਬਾਅਦ ਚੇਂਜ ਕਰ ਦਿਆ ਕਰੋ। ਕੋਈ ਵੀ ਗਾਂ ਤੁਹਾਡੀ ਰਿਪੀਟਰ ਨਹੀਂ ਰਹੂਗੀ। ਸੀਮਨ ਜੇ ਤੁਸੀਂ ਸੈਕਸ ਸੀਮਨ ਲਾਉਣਾ ਹੈ ਜਾਂ ਤੁਸੀਂ ਕਨਵੈਨਸ਼ਨਲ ਸੀਮਨ ਯੂਜ਼ ਕਰਨਾ ਹੈ ਤਾਂ ਬਾਈ ਜੀ ਤੁਹਾਡੀ ਗਾਂ ਦਾ ਹੀਟ ਸਾਈਕਲ ਸਹੀ ਹੋਣਾ ਬਹੁਤ ਜ਼ਰੂਰੀ ਹੈ। ਸੂਣ ਤੋਂ 11 ਦਿਨ ਬਾਅਦ ਜਾਂ ਸੂਣ ਤੋਂ 21 ਦਿਨਾਂ ਬਾਅਦ ਗਾਂ ਦਾ ਹੀਟ ਦੇ ਵਿੱਚ ਆਉਣਾ ਬਹੁਤ ਹੀ ਮਹੱਤਵਪੂਰਨ ਤੇ ਜ਼ਰੂਰੀ ਹੈ। ਅਗਰ ਤੁਹਾਡੀ ਗਾਂ ਸੂਣ ਤੋਂ 11 ਦਿਨ ਬਾਅਦ ਜਾਂ 21 ਦਿਨਾਂ ਬਾਅਦ ਹੀਟ ਦੇ ਵਿੱਚ ਨਹੀਂ ਆਉਂਦੀ ਤਾਂ ਬਾਈ ਉਹਦਾ ਸਾਈਕਲ ਜਿਹੜਾ ਡਿਸਟਰਬ ਹੋ ਰਿਹਾ ਹੈ। ਤੁਸੀਂ ਆਪਣੀ ਫੀਡ ਤੇ ਆਪਣਾ ਮਿਨਰਲ ਜਿਹੜਾ ਹੈ ਚੇਂਜ ਕਰੋ, ਵਧੀਆ ਫੀਡ ਆਪ ਬਣਵਾ ਕੇ ਪਾਓ, ਕਿਸੇ ਵਧੀਆ ਫਾਰਮੂਲੇਸ਼ਨ ਤੋਂ ਪਾਓ, ਵਧੀਆ ਨਿਊਟ੍ਰੀਸ਼ਨ ਦੇ ਮਾਹਿਰ ਕੋਲੋਂ ਫੀਡ ਤੁਹਾਡੀ ਬੈਲੈਂਸ ਹੋਣੀ ਚਾਹੀਦੀ ਹੈ। ਇਹ ਨਹੀਂ ਕਿ ਤੁਸੀਂ ਆਪ ਹੀ ਆਪਦੇ ਹਿਸਾਬ ਨਾਲ ਜੋੜ ਲਓ ਤੇ ਤੁਸੀਂ ਫੀਡ ਬਣਵਾ ਲਓ, ਜਾਂ ਤੁਸੀਂ ਕਿਸੇ ਕੰਪਨੀ ਦਾ ਜਿਹੜਾ ਫੀਡ ਪਾ ਸਕਦੇ ਹੋ। ਦੇਖੋ, ਮੈਂ ਤੁਹਾਨੂੰ ਕੋਈ ਵੀ ਚੀਜ਼ ਰਿਕਮੈਂਡ ਨਹੀਂ ਕਰੂੰਗਾ, ਤੁਸੀਂ ਹਰ ਚੀਜ਼ ਆਪਣੇ ਹਿਸਾਬ ਨਾਲ ਪਾਓ, ਕਿਉਂਕਿ ਮੇਰੇ ਫਾਰਮ ਦੀ ਲੋੜ ਤੇ ਰਿਕੁਆਇਰਮੈਂਟ ਹੋਰ ਹੈ, ਤੁਹਾਡੇ ਫਾਰਮ ਦੀ ਲੋੜ ਤੇ ਰਿਕੁਆਇਰਮੈਂਟ ਹੋਰ ਹੈ। ਬਾਕੀ ਫਿਰ ਵੀ ਅਗਰ ਤੁਹਾਨੂੰ ਕੋਈ ਜਾਣਕਾਰੀ ਚਾਹੀਦੀ ਹੈ ਤਾਂ ਸਾਡਾ WhatsApp ਤੇ ਗਰੁੱਪ ਬਣਿਆ, ਜਿਹਦੇ ਵਿੱਚ ਬਹੁਤ ਜਾਣਕਾਰੀ ਮਿਲਦੀ ਹੈ ਬਿਲਕੁਲ ਫ੍ਰੀ। ਤੁਸੀਂ ਉਹਦੇ 'ਚ ਐਡ ਹੋ ਸਕਦੇ ਹੋ, ਤੁਹਾਨੂੰ ਜਾਣਕਾਰੀ ਮਿਲੂਗੀ। ਦੋਸਤੋ, ਸਿੰਕਰੋਨਾਈਜੇਸ਼ਨ ਉੱਥੇ ਕੰਮ ਕਰਦੀ ਹੈ ਜਿੱਥੇ ਆਪਣੀਆਂ ਗਾਵਾਂ ਹੀਟ ਦੇ ਵਿੱਚ ਆ ਨਹੀਂ ਰਹੀਆਂ, ਆਪਣਾ ਹਾਰਮੋਨ ਇਨਬੈਲੈਂਸ ਹੋ ਰਿਹਾ ਹੈ। ਸਿੰਕਰੋਨਾਈਜੇਸ਼ਨ, ਕੱਲੀ ਸਿੰਕਰੋਨਾਈਜੇਸ਼ਨ 70% ਰਿਜ਼ਲਟ ਦਿੰਦੀ ਹੈ। 90% ਰਿਜ਼ਲਟ ਸਿੰਕਰੋਨਾਈਜੇਸ਼ਨ ਦਾ ਉਦੋਂ ਹੁੰਦਾ ਹੈ ਜਦੋਂ ਮੌਸਮ ਪੂਰਾ ਸਹੀ ਹੋਵੇ, ਅਨੁਕੂਲ ਹੋਵੇ ਤੇ ਨਾਲ ਸੀਡਰ ਲੱਗੇ। ਜੇ ਸੀਡਰ ਲਾਓਗੇ, ਸੀਡਰ ਇੱਕ ਡਿਵਾਈਸ ਹੁੰਦੀ ਹੈ ਜਿਹੜੀ ਸਰਵਿਕਸ ਦੇ ਅੱਗੇ ਵਜਾਈਨਾ ਦੇ ਵਿੱਚ ਰੱਖੀ ਜਾਂਦੀ ਹੈ। ਉਹਦੇ ਨਾਲ ਹਾਰਮੋਨ ਜਿਹੜਾ ਇਨਬੈਲੈਂਸ ਹੈ ਪਸ਼ੂਆਂ ਦਾ ਤੇ ਪ੍ਰੋਜੈਸਟਰੋਨ ਦੀ ਜਿਹੜੀ ਕਮੀ ਹੁੰਦੀ ਹੈ ਪਸ਼ੂ ਦੇ ਵਿੱਚ, ਉਹ ਹੌਲੀ ਹੌਲੀ ਉਹਦੇ ਸਰੀਰ ਦੇ ਵਿੱਚ ਘੁਲਦੀ ਰਹਿੰਦੀ ਹੈ। 7 ਦਿਨਾਂ ਬਾਅਦ ਸੀਡਰ ਜਿਹੜਾ ਉਹ ਬਾਹਰ ਕੱਢੀਦਾ, 079 ਕਹਿੰਦੇ ਨੇ। 0 ਡੇ ਤੇ ਆਪਾਂ ਰਿਸੈਪਟਲ ਲਾਣਾ ਤੇ ਉਸ ਦਿਨ ਆਪਾਂ ਸੀਡਰ ਧਰਨਾ। ਪੂਰੇ ਹਫਤੇ ਬਾਅਦ ਆਪਾਂ ਸੀਡਰ ਬਾਹਰ ਕੱਢਣਾ, ਆਪਾਂ ਵੈਟਮੇਟ ਲਾਣਾ ਤੇ ਨੌਵੇਂ ਦਿਨ ਆਪਾਂ ਜਿਹੜੀ ਹੈ ਰਿਸੈਪਟਲ ਲਾਣਾ, 10ਵੇਂ ਦਿਨ ਪੂਰੇ ਐਗਜ਼ੈਕਟ ਟਾਈਮ ਆਪਾਂ ਜਿਹੜੀ ਹੈ AI ਕਰਨੀ ਹੁੰਦੀ ਹੈ। ਸੋ ਇਸ ਚੀਜ਼ ਨੂੰ ਜਦੋਂ ਵੀ ਆਪਾਂ ਸਟਾਰਟ ਕਰਨਾ ਹੈ, ਉਹ ਸਾਰਾ ਪ੍ਰੋਟੋਕਾਲ ਤੇ ਗਾਂ ਦੇ ਹਿਸਾਬ ਨਾਲ ਆਪਾਂ ਕਾਪੀ ਤੇ ਨੋਟ ਕਰਨਾ ਹੁੰਦਾ, ਫਿਰ ਆਪਾਂ ਉਹਦੇ ਤਰੀਕੇ ਨਾਲ ਚੱਲਣਾ ਹੁੰਦਾ। ਇਹਦੇ 'ਚ ਟਾਈਮ ਬਹੁਤ ਮੈਟਰ ਕਰਦਾ ਹੈ। ਜਿੰਨੇ ਦਿਨ ਤੁਸੀਂ ਸਵੇਰੇ, ਜੇ ਮੰਨ ਲਓ 8 ਵਜੇ ਸ਼ੁਰੂ ਕਰੋਗੇ ਤਾਂ ਸਵੇਰ ਦੇ ਹਿਸਾਬ ਨਾਲ ਚੱਲਣਾ ਪਊਗਾ, ਜੇ ਸ਼ਾਮ ਨੂੰ ਸ਼ੁਰੂ ਕਰੋਗੇ ਤਾਂ ਸ਼ਾਮ ਦੇ ਹਿਸਾਬ ਨਾਲ ਚੱਲਣਾ ਪਊਗਾ। ਸੋ ਦੋਸਤੋ, ਨੈਚੁਰਲ ਹੀਟ ਤੇ ਚੱਲੋ, ਉਹਦੇ 'ਚ ਖਰਚਾ ਬਹੁਤ ਘੱਟ ਆਉਂਦਾ। ਸਿੰਕਰੋਨਾਈਜੇਸ਼ਨ ਨਾਲ ਤੁਸੀਂ ਅਗਰ ਗਾਵਾਂ ਗੱਭਣ ਕਰਾਓਗੇ ਤਾਂ ਭਾਈ ਸੀਡਰ ਲਾ ਕੇ ਘੱਟੋ ਘੱਟ ਵੀ 3000 ਰੁਪਏ ਦਾ ਤੁਹਾਡਾ ਜਿਹੜਾ ਹੈ ਉਹ ਖਰਚਾ ਆ ਸਕਦਾ। ਸੀਡਰ ਲਾਓਗੇ, ਫਿਰ ਤੁਸੀਂ AI ਕਰੋਗੇ, ਸਣੇ AI ਇੰਨਾ ਖਰਚਾ ਆ ਸਕਦਾ, ਕਿਉਂਕਿ ਟੀਕੇ ਕਾਫੀ ਕੋਸਟਲੀ ਹੋ ਜਾਂਦੇ ਨੇ ਤੇ ਕਈ ਵਾਰੀ ਗਾਵਾਂ ਉਸ ਤੇ ਵੀ ਗੱਭਣ ਨਹੀਂ ਰਹਿੰਦੀਆਂ ਅਗਰ ਦਿੱਕਤ ਹੁੰਦੀ ਹੈ ਤਾਂ। ਸੋ ਇਸੇ ਕਰਕੇ ਨੈਚੁਰਲ, ਗਾਂ ਐਸੀ ਚੀਜ਼ ਹੈ ਜਿਹੜੀ ਹੀਟ ਦੱਬੀ ਰੱਖਦੀ ਨਹੀਂ। ਮੱਝਾਂ ਸਾਇਲੈਂਟ ਹੀਟ ਦੇ ਵਿੱਚ ਹੁੰਦੀਆਂ ਨੇ, ਗਾਵਾਂ ਤਾਂ ਇਹੋ ਜਿਹੀ ਨਸਲ ਹੈ, ਚਾਹੇ ਉਹ ਆਇਰਸ਼ਾਇਰ ਕਹਿ ਲਓ, ਚਾਹੇ ਉਹ ਜਰਸੀ ਕਹਿ ਲਓ, ਚਾਹੇ ਉਹ HF ਕਹਿ ਲਓ, ਜਿਹੜੀ ਵੀ ਹੋਲਿਸਟਿਨ ਨਸਲ ਦੀ ਹੈ, ਇਹ ਸਾਰੀਆਂ ਹੋਲਿਸਟਿਨ ਦੇ ਵਿੱਚ ਹੀ ਆਉਂਦੀਆਂ ਨੇ। ਜਿਹੜੀ ਵੀ ਹੋਲਿਸਟਿਨ ਨਸਲ, ਬਾਹਰ ਦੀ ਨਸਲ ਹੈ, ਇਹ ਗਾਵਾਂ ਇਹੋ ਜਿਹੀਆਂ ਨੇ ਕਿ ਇਹ ਸਾਇਲੈਂਟ ਹੀਟ ਤਾਂ ਰੱਖਦੀਆਂ ਹੀ ਨਹੀਂ ਹੈਗੀਆਂ। ਇਹਨਾਂ ਨੇ ਤਾਂ ਹਰ 21 ਦਿਨ, 22 ਦਿਨਾਂ ਤੇ ਹੀਟ ਦੇ ਵਿੱਚ ਆਉਣਾ ਹੀ ਆਉਣਾ, ਜੰਪਿੰਗ ਸਟਾਰਟ ਕਰਨੀ ਹੀ ਕਰਨੀ ਹੈ। ਜੇ ਖਾਲੀ ਵੀ ਹੋਊਗੀ ਤਾਂ ਵੀ ਉਹਨਾਂ ਨੇ ਬੋਲਣਾ ਹੀ ਬੋਲਣਾ। ਸੋ ਇਸੇ ਕਰਕੇ ਆਪਾਂ ਨੂੰ ਕਿਸੇ ਚੰਗੇ ਗਾਇਨਾਕੋਲੋਜਿਸਟ ਤੋਂ ਟੈਸਟ ਕਰਵਾ ਲੈਣੇ ਚਾਹੀਦੇ ਨੇ, ਉਹਨਾਂ ਦੀਆਂ ਓਵਰੀਆਂ ਵੀ ਗੱਭਣ ਕਿਉਂ ਨਹੀਂ ਖੜਦੀਆਂ, ਨਿਊਟ੍ਰੀਸ਼ਨ ਦੀ ਕੋਈ ਕਮੀ ਹੈ, ਮਿਨਰਲ ਚੰਗਾ ਪਾਓ ਤਾਂ ਆਪਣੀਆਂ ਮੁਸ਼ਕਲਾਂ ਹੱਲ ਹੋਣਗੀਆਂ। ਦੋਸਤੋ, ਦੁੱਧ ਦਾ ਰੇਟ ਪਹਿਲਾਂ ਹੀ ਬਹੁਤ ਘੱਟ ਹੈ। ਜੇ ਆਪਾਂ ਸਾਰਾ ਹੀ ਮਾਡਰਨ ਤਰੀਕੇ ਨਾਲ ਚੱਲਾਂਗੇ ਨਾ, ਤੇ ਆਪਾਂ ਨੂੰ ਬਈ ਕੁਛ ਨਹੀਂ ਪੱਲੇ ਪੈਣਾ। ਜਿਹੜੀਆਂ ਚੀਜ਼ਾਂ ਕੁਦਰਤੀ ਨੇ ਬਈ, ਆਪਾਂ ਉਹਨਾਂ ਨੂੰ ਕੁਦਰਤੀ ਤਰੀਕੇ ਨਾਲ ਹੀ ਚਲਾਈਏ ਤਾਂ ਵੈਲ ਐਂਡ ਗੁੱਡ ਹੈ। ਸਾਨੂੰ ਦੋਸਤੋ 10-12 ਸਾਲ ਦੇ ਵਿੱਚ ਕਦੀ ਕੋਈ ਸਿੰਕਰੋਨਾਈਜੇਸ਼ਨ ਕਰਨ ਦੀ ਲੋੜ ਨਹੀਂ ਆਈ। ਇੱਕ ਬੁੱਲ ਰੱਖੀਦਾ, ਬੁੱਲ ਦੀ ਸਮੈਲ ਹੀ ਇਹੋ ਜਿਹੀ ਹੁੰਦੀ ਹੈ ਕਿ ਕੋਈ ਗਾਂ ਹੀਟ ਮਿਸ ਨਹੀਂ ਕਰਦੀ ਤੇ ਸਾਰੀਆਂ ਨੂੰ ਆਪਾਂ ਵਧੀਆ ਹੀਟ ਤੇ, ਹੀਟ ਦਾ ਸਾਈਕਲ ਪ੍ਰੋਪਰ ਹੁੰਦਾ। ਅਗਰ ਕੋਈ ਦਿੱਕਤ ਲੱਗਦੀ ਹੈ ਤਾਂ ਦਵਾਈ ਵਗੈਰਾ ਭਰ ਕੇ ਪੂਰੀ ਉਹਨਾਂ ਦਾ ਟਰੀਟਮੈਂਟ ਕਰਕੇ ਆਪਾਂ ਜਿਹੜਾ ਹੈ ਸੀਮਨ ਭਰਦੇ ਹਾਂ। ਪਹਿਲੇ ਟੀਕੇ ਗਾਵਾਂ ਗੱਭਣ ਖੜ੍ਹ ਜਾਂਦੀਆਂ ਨੇ। ਕਈ ਵਾਰੀ ਹੁੰਦਾ ਹੈ ਕਿ ਪਹਿਲਣ ਵੱਛੀਆਂ ਇੱਕ ਦੋ ਹੀਟ ਦੇ ਵਿੱਚ ਨਹੀਂ ਖੜਦੀਆਂ, ਇੱਕ ਅੱਧਾ ਟੀਕਾ ਵੱਧ ਵੀ ਲੈ ਜਾਂਦੀਆਂ ਨੇ। ਤੇ ਉਸ ਤੋਂ ਬਾਅਦ ਜਿਹੜਾ ਕੋਈ ਅੜਿਆ ਕੇਸ ਹੁੰਦਾ ਹੈ, ਪਹਿਲੀ ਗੱਲ ਤਾਂ ਅੜਦਾ ਹੀ ਨਹੀਂ, ਜੇ ਹੁੰਦਾ ਤਾਂ ਬਾਈ ਉਹ ਬੁੱਲ ਆਪਣੇ ਕੋਲ ਹੁੰਦਾ, ਬੁੱਲ ਕੱਢ ਦਿੰਦਾ। ਬੁੱਲ ਤੋਂ ਤੁਸੀਂ ਨੈਚੁਰਲ ਮੀਟਿੰਗ ਕਰਾਓਗੇ, ਕੋਈ ਗਾਂ ਤੁਹਾਡੀ ਰਿਪੀਟ ਹੋਣੀ ਹੋਈ ਨਹੀਂ। ਸੋ ਇਸੇ ਕਰਕੇ ਜ਼ਿਆਦਾ ਵੀ ਸਾਇੰਟੀਫਿਕ ਤਰੀਕੇ ਨਾਲ ਨਾ ਚੱਲੋ, ਨੈਚੁਰਲ, ਨੋਰਮਲ ਤੇ ਘੱਟ ਖਰਚੇ ਦੇ ਤਰੀਕੇ ਨਾਲ ਡੈਰੀ ਫਾਰਮਿੰਗ ਕਰੋ, ਤਾਂ ਕਿ ਇੱਕ ਤਾਂ ਆਪਣੀ ਫੀਡ ਦੀ ਕੋਸਟ ਆਪਾਂ ਘਟਾਉਣੀ ਹੈ। ਆਪਾਂ ਤੂੜੀ ਤੇ, ਸਾਈਲੇਜ ਤੇ, ਹਰੇ ਪੱਠਿਆਂ ਤੇ ਜ਼ਿਆਦਾ ਫੋਕਸ ਰੱਖਣਾ, ਫੀਡ ਤੇ ਲੋੜ ਮੁਤਾਬਕ ਰੱਖਣਾ, ਕਿਉਂਕਿ ਫੀਡ ਦਾ ਖਰਚਾ ਜਿਹੜਾ ਬਹੁਤ ਜ਼ਿਆਦਾ ਹੁੰਦਾ, ਮਿਨਰਲ ਦਾ ਖਰਚਾ ਬਹੁਤ ਜ਼ਿਆਦਾ ਹੁੰਦਾ। ਤੇ ਉਦੋਂ ਉੱਤੇ ਆਪਾਂ ਮੈਡੀਸਨ ਦੇ ਖਰਚੇ ਅਗਰ ਲਾ ਕੇ ਚੱਲਾਂਗੇ, ਜੇ ਆਪਾਂ ਹੁਣ ਸਾਰੀਆਂ ਗਾਵਾਂ ਸਿੰਕਰੋਨਾਈਜੇਸ਼ਨ ਕਰਾਉਣ ਲੱਗ ਜਾਈਏ ਤਾਂ ਕਿੱਥੇ ਜਾਂਦੀ ਹੈ ਗੱਲ? ਉਹ ਹੁੰਦੀ ਹੈ ਜੀ ਇੱਕ ਅੜੇ ਕੇਸ ਦੀ, ਜਿਹੜੀ ਗਾਂ ਹੀਟ 'ਚ ਨਹੀਂ ਆਉਂਦੀ ਜਾਂ ਜਿਹੜੀ ਕੋਈ ਤੰਗ ਕਰਦੀ ਹੈ, ਸਿਰਫ ਅੜੇ ਕੇਸ ਵਾਸਤੇ ਹੀ ਸਿੰਕਰੋਨਾਈਜੇਸ਼ਨ ਕਰੋ। ਉੱਦਾਂ ਬਾਈ ਜੀ ਸਿੰਕਰੋਨਾਈਜੇਸ਼ਨ ਕਰਨ ਦਾ ਕੋਈ ਫਾਇਦਾ ਨਹੀਂ, ਪੈਸਾ ਵੇਸਟ ਹੈ।
ਜੇ ਗਾਂ ਦਾ ਸਾਈਕਲ ਸਹੀ ਹੈ, ਗਾਂ ਦੀ ਖੁਰਾਕ ਸਹੀ ਹੈ ਬਾਈ, ਉਹਨੇ ਪਹਿਲੇ ਸੀਮਨ ਤੇ ਹੀ ਗੱਭਣ ਖੜ੍ਹ ਜਾਣਾ। ਜੇ ਬਾਈ ਉਹਦਾ ਰਿਪੀਟਰ ਕੇਸ ਹੈ, ਤਾਂ ਫਿਰ ਤੁਹਾਨੂੰ ਟਰੀਟਮੈਂਟ ਪੱਕਾ ਕਰਨਾ ਪੈਣਾ। ਫਿਰ ਚਾਹੇ ਤੁਸੀਂ ਰਿਪੀਟਰ ਗਾਂ ਨੂੰ ਸਾਹਣ ਤੋਂ ਲਵਾ ਲਓ, ਚਾਹੇ ਤੁਸੀਂ ਉਹਦੇ ਟੀਕਾ ਭਰ ਲਓ, ਉਹਨੇ ਗੱਭਣ ਨਹੀਂ ਖੜਨਾ ਜੇ ਅਗਰ ਉਹਦੇ ਯੂਟਰਸ ਦੇ ਵਿੱਚ ਕੋਈ ਦਿੱਕਤ ਹੈ। ਸੋ ਇਸੇ ਕਰਕੇ ਚੰਗੇ ਤਰੀਕੇ ਨਾਲ, ਅੱਜ ਕੱਲ੍ਹ ਤਾਂ ਬਹੁਤ ਅੱਛੇ ਅੱਛੇ ਟੈਸਟ ਹੋਣ ਲੱਗ ਗਏ, ਯੂਟਰਸ ਦੇ ਟੈਸਟ ਹੋ ਗਏ, ਅਲਟਰਾਸਾਊਂਡ ਹੋਣ ਲੱਗ ਗਈਆਂ। ਲੇਕਿਨ ਤੁਸੀਂ ਅਗਰ ਸਾਇੰਟੀਫਿਕ ਤਰੀਕੇ ਨਾਲ ਪਹਿਲੇ ਸੂਣ ਤੋਂ ਪਹਿਲੇ 20 ਦਿਨਾਂ ਦੇ ਵਿੱਚ ਵਿੱਚ ਹੀ ਆਪਣਾ ਨਿਊਟ੍ਰੀਸ਼ਨ ਸਹੀ ਰੱਖੋਗੇ, ਗਾਵਾਂ ਸਹੀ ਹੀਟ ਦੇ ਵਿੱਚ ਆਉਣਗੀਆਂ। ਜਿਹਦੀ ਤਾਰ ਸਾਫ਼ ਨਹੀਂ ਹੈਗੀ, ਉਹਦੇ ਤੁਸੀਂ ਦਵਾਈ ਭਰਵਾ ਦਿਓ, ਉਸ ਤੋਂ ਬਾਅਦ ਤੁਸੀਂ ਜਿਹੜੀ ਹੈ ਗਾਂ ਦੀ AI ਕਰਾ ਦਿਓ, ਕੋਈ ਦਿੱਕਤ ਹੀ ਨਹੀਂ ਆਊਗੀ ਜੀ। ਆਪਣਾ 3-4 ਮਹੀਨੇ ਦਾ ਟਾਈਮ ਦਿਓ ਪਸ਼ੂ ਨੂੰ ਮਾੜਾ ਜਿਹਾ। ਜਦੋਂ ਪਸ਼ੂ ਸੂ ਪੈਂਦਾ, ਆਪਾਂ ਦੁੱਧ ਲੈਣ ਵਾਸਤੇ ਗਾਵਾਂ ਤਿਆਰ ਕੀਤੀਆਂ ਨੇ, ਉਸ ਤੋਂ ਪਹਿਲਾਂ ਆਪਾਂ ਨੂੰ ਅੱਗੇ ਗੱਭਣ ਦੀ ਹੋ ਜਾਂਦੀ ਹੈ। ਸੋ ਇਸੇ ਕਰਕੇ ਤਿੰਨ ਤਿੰਨ ਸਾਡੇ ਕੋਲ ਗਾਵਾਂ 8ਵੇਂ ਮਹੀਨੇ ਦੀਆਂ ਸੂਈਆਂ ਨੇ ਤੇ ਅਸੀਂ ਹੁਣ 12ਵੇਂ ਤੇ ਜਨਵਰੀ 'ਚ ਗੱਭਣ ਕਰਾਵਾਂਗੇ। ਜਿਹੜੀਆਂ ਜਨਵਰੀ ਫਰਵਰੀ 'ਚ ਸੂਈਆਂ ਨੇ, ਉਹਨਾਂ ਨੂੰ ਅਪ੍ਰੈਲ ਦੇ ਵਿੱਚ ਗੱਭਣ ਕਰਾਵਾਂਗੇ। ਇਸੇ ਕਰਕੇ ਬਾਈ ਜੀ ਟਾਈਮ ਚਾਹੀਦਾ, ਕੋਈ ਵੀ ਚੀਜ਼ ਵਾਸਤੇ ਟਾਈਮ ਦਿਓ, ਫਜ਼ੂਲ ਖਰਚਿਆਂ ਤੋਂ ਬਚੋ, ਤਾਂ ਜਾ ਕੇ ਤੁਸੀਂ ਸਕਸੈਸ ਡੇਅਰੀ ਫਾਰਮਿੰਗ ਤਰੀਕੇ ਨਾਲ ਚਲਾ ਸਕਦੇ ਹੋ। Thank you ਜੀ।